ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਹਾਂ ਜੀ ਇੱਕ ਕਾਰੀਗਰ ਨਾਲ, ਜੋ ਆਹ ਸਾਈਕਲ ਤੇ ਪੱਚੀ ਕਿਲੋਮੀਟਰ ਚੱਲ ਕੇ ਤੇ ਕੰਮ ਕਰਕੇ ਤੇ ਸ਼ਾਮ ਨੂੰ ਪੱਚੀ ਕਿਲੋਮੀਟਰ ਚੱਲ ਕੇ ਘਰ ਵਾਪਸ ਪਰਤ ਜਾਂਦੇ ਸੀਗੇ ਜੀ। ਹਾਂਜੀ, ਹੁਣ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਹਾਂ ਜੀ ਇੱਕ ਇਹੋ ਜਿਹੇ ਬਾਪੂ ਨਾਲ। ਹਾਂਜੀ ਬਾਪੂ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਠੀਕ ਹੈ, ਵਧੀਆ।
ਬਾਪੂ ਜੀ, ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਚਾਲੀ ਪੰਤਾਲੀ ਸਾਲ ਹੋ ਗਏ।
ਲੱਕੜ ਦਾ ਕੰਮ ਕਰਦਿਆਂ ਨੂੰ ਜੀ।
ਹਾਂ
ਕਿਆ ਬਾਤ ਹੈ ਬਾਪੂ ਜੀ। ਤੇ ਬਾਪੂ ਜੀ, ਫਿਰ ਸਾਈਕਲ ਤੇ ਕਿੰਨੇ ਕਿਲੋਮੀਟਰ ਚੱਲ ਜਾਂਦੇ ਸੀ ਤੁਸੀਂ
ਹਾਂ। ਅਸੀਂ ਵੀਹ ਪੱਚੀ ਕਿਲੋਮੀਟਰ ਤੱਕ ਜਾ ਵੜਦੇ ਸੀ ਸਵੇਰੇ ਸਵੇਰੇ, ਹਾਂ, ਸ਼ਾਮ ਨੂੰ ਫੇਰ ਆ ਜਾਂਦੇ।
ਸਾਈਕਲ ਤੇ ਜੀ? ਅੱਛਾ, ਸ਼ਾਮ ਨੂੰ ਫੇਰ ਪਰਤ ਕੇ ਵਾਪਸ ਘਰੇ ਆ ਜਾਂਦੇ ਤੇ ਸਾਰਾ ਦਿਨ ਕੰਮ ਵੀ ਕਰਨਾ ਜੀ।
ਹਾਂਜੀ, ਸਾਰਾ ਦਿਨ ਕੰਮ ਵੀ ਕਰਨਾ।
ਠੀਕ ਹੈ ਬਾਪੂ ਜੀ। ਹਾਂਜੀ ਬਾਪੂ ਜੀ, ਫਿਰ ਹੁਣ ਕੰਮ ਕਿਵੇਂ ਕਰਦੇ ਹੋ ਫਿਰ ਤੁਸੀਂ?
ਹੁਣ ਤਾਂ ਬਸ, ਹੁਣ ਤਾਂ ਮਸ਼ੀਨਾਂ ਚੱਲ ਪਈਆਂ, ਪਹਿਲਾਂ ਤਾਂ ਅਸੀਂ ਹੱਥੀਂ ਕੰਮ ਕਰਦੇ ਸੀ।
ਹਾਂਜੀ। ਅੱਛਾ ਜੀ, ਠੀਕ ਹੈ।
ਹਾਂਜੀ, ਸਾਰੇ ਹੱਥ- ਹੱਥਾਂ ਹੱਥਾਂ ਦੇ ਸੰਦ ਵੀ ਵਿਖਾ ਦਿੰਦੇ ਆ।
ਦਿਖਾਓਗੇ ਬਾਬਾ ਜੀ ਸੰਦ? ਦਿਖਾਓ ਜੀ ਬਾਪੂ ਜੀ ਸੰਦ
ਹਾਂ, ਸਾਡੇ ਕੋਲ ਹੈ ਇੱਕੋ ਹੀ ਹੁਣ।
ਦਿਖਾਓ, ਕੋਈ ਗੱਲ ਨਹੀਂ।
ਹਾਂ ਹਾਂ ਜੀ,
ਅੱਛਾ ਜੀ, ਇਹਨੂੰ ਕੀ ਕਹਿੰਦੇ ਆ ਬਾਪੂ ਜੀ?
ਨੋਕੀ ਰੰਦਾ।
ਅੱਛਾ, ਇਹ ਨੋਕੀ ਰੰਦਾ ਜੀ।
ਹਾਂਜੀ, ਨੋਕੀ ਰੰਦਾ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਬਾਪੂ ਜੀ, ਹੋਰ ਫਿਰ ਸੰਦ ਫਿਰ ਤੁਸੀਂ ਕੀ ਵਰਤਦੇ ਹੋ ਜੀ?
ਝਰੀ ਰੰਦਾ ਹੁੰਦਾ ਸੀ।
ਹਾਂਜੀ।
ਹਾਂਜੀ, ਖੀਸਾਂ ਹੁੰਦੀਆਂ ਸੀ ਸਾਡੇ ਕੋਲੇ ਲੱਕੜ ਦੀਆਂ, ਤੇ ਅਹ ਕ- ਵਰਮੀ ਕਮਾਨ ਚਾ ਹੁੰਦਾ ਸੀ, ਤੇ ਵਰਮੀ ਕਮਾਨ ਚ ਨੇ ਸਾਨੂੰ ਪਾਉਂਦੇ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹੁਣ ਤੇ ਡਰਿੱਲਾਂ ਚੱਲ ਪਈਆਂ, ਪਹਿਲਾਂ ਵਰਮੀ ਕਮਾਨ ਚ ਨੇ ਸ- ਸਾਰੇ ਆਹ ਗੁੱਜੇ ਗੱਜੇ ਲਾਉਣੇ ਆ, ਸਾਰੇ ਉਸੇ ਨੇ ਲਾਉਂਦੇ ਸੀ।
ਹਾਂ ਹਾਂ ਜੀ। ਠੀਕ ਹੈ ਜੀ। ਠੀਕ ਹੈ ਬਾਪੂ ਜੀ।
ਹਾਂਜੀ,
ਤੇ ਹੁਣ ਤੁਸੀਂ ਬਾਪੂ ਜੀ ਕੀ ਕਰ ਰਹੇ ਹੋ?
ਹੁਣ ਬਸ ਐਂ ਤੁਰ ਫਿਰ ਕੇ ਕੰਮ ਕਰ ਲਈਦਾ, ਜਿੰਨਾ ਕੁ ਮਿਲ ਗਿਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਜਿੰਨਾ ਕੁ ਮਿਲ ਗਿਆ ਓਨਾ ਕਰ ਲਈਦਾ।
ਓਕੇ ਓਕੇ, ਠੀਕ ਹੈ ਬਾਪੂ ਜੀ।
ਹੁਣ ਤਾਂ ਸੱਠ ਪੈਂਹਠ ਸਾਲ ਦੀ ਉਮਰ ਹੋਊਗੀ।
ਠੀਕ ਹੈ ਜੀ।
ਹੈਂ, ਪੈਂਹਠ ਸਾਲ ਦੀ ਉਮਰ ਹੋਊਗੀ।
ਠੀਕ ਹੈ। ਤੇ ਬਾਪੂ ਜੀ ਫਿਰ ਬੱਚੇ ਜੀ, ਬੱਚੇ ਕੀ ਕਰਦੇ ਅੱਜ ਕੱਲ੍ਹ?
ਬੱਚੇ ਬਾਹਰ ਚਲੇ ਗਏ ਦੋਨੇ।
ਅੱਛਾ, ਬੱਚੇ ਬਾਹਰ ਚਲੇ ਗਏ ਜੀ।
ਹਾਂਜੀ,
ਅੱਛਾ, ਠੀਕ ਹੈ ਜੀ ਬਾਪੂ ਜੀ।
ਮ- ਮਸਾਂ ਭੇਜਿਆ ਕਮਾਈ ਕਰਕੇ।
ਚਲੋ ਬੱਚੇ ਵਧੀਆ ਆਪਦੇ ਤੁਸੀਂ ਸੈੱਟ ਕਰਤੇ ਜੀ ਬਾਪੂ ਜੀ, ਇੰਨਾ ਬਹੁਤ ਵਧੀਆ ਜੀ।
ਹਾਂ ਹਾਂ, ਹਾਂਜੀ ਹਾਂਜੀ।
ਹਾਂਜੀ। ਤੇ ਬਾਪੂ ਜੀ, ਇੱਕ ਉਹ ਹੁੰਦਾ ਘੜਨ ਜਿਹੇ ਵਾਲੇ ਜੀ ਕਹੀ ਵਾਂਗੂ, ਉਹਨੂੰ ਕੀ ਕਹਿੰਦੇ ਤੁਸੀਂ?
ਕੇਸਾ
ਹਾਂਜੀ, ਉਹ ਕਿੱਥੇ ਜੀ? ਉਹ ਦਿਖਾਓ,
ਆਵੇ ਫਿਰਦਾ, ਆਵੇ ਆਵੇ।
ਦਿਖਾਇਓ ਜੀ।
ਹਾਂ
ਅ- ਅੱਛਾ, ਇਹਨੂੰ ਕਹਿੰਦੇ ਜੀ ਤੇਸਾ।
ਹਾਂਜੀ, ਕੇਸਾ
ਠੀਕ ਹੈ ਜੀ। ਤੇ ਬਾਪੂ ਜੀ, ਹੁਣ ਤੁਸੀਂ ਕੀ ਕਰੀ ਜਾਂਦੇ ਹੋ?
ਆ ਬਸ ਆਹ ਖੋਲ ਕੇ ਇਹਨੂੰ ਦੁਬਾਰਾ ਬਣਾਉਣਾ ਜੀ, ਇਹਨੂੰ ਸਿਉਂਕ ਲੱਗ ਗਈ ਸੀ।
ਅੱਛਾ ਜੀ, ਹੁਣ ਦੁਬਾਰਾ ਤਰੀਕੇ ਨਾਲ ਬਣਾਉਣਾ ਜੀ।
ਹਾਂਜੀ, ਦੁਬਾਰਾ ਨਵਾਂ ਮੋੜ ਲਾ ਕੇ ਇਹਨੂੰ ਬਣਾਉਣਾ। ਹਾਂਜੀ,
ਅੱਛਾ ਜੀ।
ਬਾਪੂ ਜੀ, ਫਿਰ ਤੁਹਾਡੇ ਗੋਡੇ ਗਾਡੇ ਕਾਇਮ ਹੈ ਜੀ, ਸਾਈਕਲ ਚਲਾਉਂਦੇ ਤੁਸੀਂ?
ਹਾਂਜੀ, ਸਾਈਕਲ ਵਧੀਆ, ਗੋਡੇ ਵਧੀਆ ਚੱਲਦੇ, ਕੰਮ ਕਰਦੇ ਆ, ਸਾਈਕਲ ਚਲਾ ਕੇ ਲਿਆਉਣੇ।
ਅੱਛਾ ਜੀ, ਠੀਕ ਹੈ ਜੀ। ਕਿੰਨੇ ਕੁ ਕਿਲੋਮੀਟਰ ਸਾਈਕਲ ਚਲਾ ਦਿੰਦੇ ਹੋ ਹੁਣ ਤੁਸੀਂ?
ਹੁਣ ਵੀ ਦਸ ਬਾਰਾਂ ਕਿਲੋਮੀਟਰ ਚਲਾ ਦੇਣੇ ਸਾਈਕਲ।
ਵਾਹ, ਠੀਕ ਹੈ।
ਹਾਂਜੀ, ਅਪ ਡਾਊਨ ਜੀ ਦਸ ਬਾਰਾਂ ਕਿਲੋਮੀਟਰ ਆਉਣ ਜਾਣ ਕਰ ਲਈਦਾ, ਪੱਚੀ ਕਿਲੋਮੀਟਰ ਹੋ ਗਿਆ, ਹਜੇ ਵੀ ਕਰ ਲੈਂਦੇ ਆਪਾਂ।
ਅਪ ਡਾਊਨ ਜੀ? ਠੀਕ ਹੈ ਜੀ, ਠੀਕ ਹੈ ਜੀ।
ਇੱਕ ਘੰਟਾ ਜਾਣ, ਇੱਕ ਘੰਟਾ ਆਉਣ।
ਪੱਚੀ ਕਿਲੋਮੀਟਰ ਚਲਾ ਦਿੰਦੇ ਹੋ ਜੀ, ਹੈਂ?
ਹਾਂਜੀ,
ਠੀਕ ਹੈ, ਕਿਆ ਬਾਤ ਹੈ ਬਾਪੂ ਜੀ। ਬਾਪੂ ਜੀ, ਫਿਰ ਧੰਨਵਾਦ,
ਓਕੇ, ਠੀਕ ਸਰ, ਵਧੀਆ ਸ਼ੇਰਾ।
ਕਰੋ ਕੰਮ ਤੁਸੀਂ। ਠੀਕ ਹੈ ਜੀ, ਓਕੇ, ਠੀਕ।